ਉਹਨੇ ਬੱਸ ਵਿੱਚ ਲੱਗੀ ਟਰੱਕ ਦੇ। ਇਹ ਵੱਡਾ ਹਾਦਸਾ ਤਾਂ ਹੀ ਹੋਇਆ ਜੀ ਇਹਦੇ।
ਤੇ ਕੀ ਪਹਿਲਾਂ ਮੋਟਰਸਾਈਕਲ?
ਸਰ, ਉਹ ਮੋਟਰਸਾਈਕਲ ਉਹ ਤੁਹਾਡੇ ਸਰ ਪਿੱਛੇ ਖੜਾ ਮੋਟਰਸਾਈਕਲ, ਉਹ ਰੋਡਵੇਜ ਵਿੱਚ ਬੱਸ ਰੋਡਵੇਜ ਖੜੀ ਸੀ, ਬੱਸ ਰੋਡਵੇਜ ਉਹ 'ਚ ਮੋਟਰਸਾਈਕਲ ਆ ਕੇ ਲੱਗਿਆ। ਉਹਦੇ ਫਿਰ ਪਿੱਛੇ ਟਰੱਕ ਲੱਗਿਆ ਆ ਕੇ। ਟਰੱਕ ਰੋਡਵੇਜ ਨਾਲ ਟਰੱਕ ਆਇਆ ਨਹੀਂ, ਟਰੱਕ ਵੈਸੇ ਰੁਕ ਗਿਆ ਆ ਕੇ ਵੀ ਸ਼ਾਇਦ ਕੋਈ ਹਾਦਸਾ ਅੱਗੇ ਨਾ ਹੋ ਗਿਆ ਹੋਵੇ, ਉਹਦੇ ਕਰਕੇ ਹੋਇਆ ਜੀ ਇਹ। ਪਿੱਛੇ ਬੱਸ ਆ ਰਹੀ ਸੀਗੀ, ਪਿੱਛੇ ਉਹ ਕਾਰ ਆ ਰਹੀ ਸੀ, ਕਾਰ ਵਾਲੇ ਟਰੱਕ ਨੇ ਫੇਟ ਮਾਰਦੀ, ਉਹ ਟਰੱਕ ਕਾਰ 'ਚ ਲੱਗੀ ਆ ਕੇ, ਤਾਂ ਹੋਈ ਆ।
ਤੇ ਟਰੱਕ ਕਿੰਨੀਆਂ ਕਿੰਨੀਆਂ ਗੱਡੀਆਂ ਲੱਗੀਆਂ ਨੇ ਆਪਸ 'ਚ?
ਸਰ, ਘੱਟੋ ਘੱਟ 4-5 ਗੱਡੀਆਂ ਲੱਗ ਗਈਆਂ ਜੀ।
ਤੇ ਸੱਟਾਂ ਵਗੈਰਾ?
ਸੱਟਾਂ ਸਰ ਕਾਫੀ ਗੰਭੀਰ ਆ, ਬੱਸਾਂ ਤਾਂ ਗੰਭੀਰ ਜ਼ਿਆਦੇ ਆ ਜੀ। ਇੱਕ ਪੁਲਿਸ ਮੁਲਾਜ਼ਮ ਵਿਚਾਰਾ ਫੱਟੜਾ ਵਿੱਚ।
ਤੇ ਤੁਹਾਨੂੰ ਕੀ ਲੱਗਦਾ ਵਜ੍ਹਾ ਕੀ ਰਹੀ ਹੈ ਹਾਦਸੇ?
ਸਰ, ਇਹ ਧੁੰਦ ਦਾ ਕਾਰਨ ਆ ਜੀ, ਉਹ ਵਜ੍ਹਾ ਦਾ ਕੋਈ ਹੋਰ ਕੋਈ ਨਹੀਂ ਜੀ।
ਆਹ ਗੱਡੀ ਦਾ ਐਕਸੀਡੈਂਟ ਹੋਇਆ ਸੀ ਬੱਸ ਦਾ। ਅਸੀਂ ਆ ਕੇ ਪਿੱਛੇ ਰੁਕਣਾ ਹੀ ਪੈਣਾ ਸੀਗਾ ਸਾਨੂੰ। ਅਸੀਂ ਮਾੜਾ ਜਿਹਾ ਰੁਕੇ, ਉਹ ਪਿੱਛੋਂ ਟਰੱਕ ਆ ਗਿਆ, ਉਹਨੇ ਨਾਲ ਦੀ ਨਾਲ ਮਾਰਿਆ, ਧੱਕ ਮਾਰ ਕੇ ਹੇਠਾਂ ਬਾੜ ਦੇਣੀ ਸੀ। ਉਹ ਤਾਂ ਬਸ ਇੰਨੀ ਫਰਕ ਰਹਿ ਗਿਆ, ਦੇਖ ਲਿਆ ਤੁਸੀਂ। ਬਸ ਬਚਾਅ ਹੋ ਗਿਆ। ਬੇਟੀ ਦਾ ਵਿਆਹ ਸੀ ਸਾਡੀ ਦਾ, ਤਿਆਰ ਕਰਾਉਣ ਵਾਸਤੇ ਲੈ ਕੇ ਆਏ।
ਅੱਛਾ ਜੀ। ਤੇ ਕਿੱਥੋਂ ਆਏ, ਕਿੱਥੋਂ ਸੀ?
ਭਾਦਲੇ ਪਿੰਡ ਤੋਂ।
ਤੇ ਕਿੰਨੇ ਜਣੇ ਸੀ ਗੱਡੀ 'ਚ?
ਤਿੰਨ ਜਣੇ ਸੀ, ਬੇਟੀ ਜੀ ਦਾ ਵਿਆਹ, ਮੇਰੇ ਘਰ ਦੇ ਸੀਗੇ ਨਾਲ।
ਤੇ ਬਚਾਏ ਸੱਟ ਪੇਟ?
ਬਚਾਅ ਹੋ ਗਿਆ ਸੱਟ ਤੋਂ, ਗੱਡੀ ਫੁੱਟ ਗਈ।
ਕਾਰਨ ਕੀ ਰਿਹਾ ਹਾਦਸੇ ਦਾ?
ਧੁੰਦ ਦਾ ਮੇਨ ਕਾਰਨ, ਮੂਹਰੇ ਜਾਮ ਸੀਗਾ, ਅਸੀਂ ਤਾਂ ਰੁਕਣਾ ਹੀ ਸੀਗਾ, ਉਹਨੇ ਪਿੱਛੋਂ ਆ ਕੇ ਮਤਲਬ ਮੌਕਾ ਮਿਲਿਆ ਨਹੀਂ ਨਿਕਲਣ ਦਾ, ਜਾਨੂੰ ਬਚਾ ਕੇ ਲੈ ਗਏ।
ਤੁਹਾਡੀ ਗੱਡੀ ਵਾਲੇ ਸਾਰੇ ਠੀਕ ਨੇ?
ਹਾਂ, ਠੀਕ ਹੈ, ਇਸ ਤਾਂ ਠੀਕ ਹੈ, ਸੱਟ ਤੋਂ ਬਚਾਅ ਹੋ ਗਿਆ।
ਇਹ ਟਰੱਕ ਵਾਲੇ ਨੇ ਮਾਰੀ ਹੈ ਪਿੱਛੋਂ ਲਿਆ ਕੇ।
ਤੇ ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਭਾਦਲੇ ਤੋਂ ਹੀ ਆ ਰਹੇ ਸੀਗੇ, ਕੁੜੀ ਨੂੰ ਵਿਆਹ ਲਈ ਨੂੰ ਤਿਆਰ ਕਰਾਉਣ।
ਅੱਛਾ ਜੀ।
ਹਾਂਜੀ।
ਤੇ ਕਿੱਦਾਂ ਵਾਪਰਿਆ, ਕਿੱਦਾਂ ਹਾਦਸਾ ਇਹ?
ਅਸੀਂ ਤਾਂ ਆਰਾਮ ਕੇ ਲਾ ਰਹੇ ਸੀਗੇ, ਪਿੱਛੋਂ ਲਿਆ ਕੇ ਮਾਰੀ ਉਹਨੇ ਗੱਡੀ ਵਾਲੇ ਨੇ।
ਤੇ ਕੀ ਧੁੰਦ ਕਰਕੇ ਹੋਇਆ ਇਹ ਕਿੱਦਾਂ?
ਪਤਾ ਨਹੀਂ ਹੁਣ ਵੀਰੇ, ਸਾਨੂੰ ਤਾਂ ਕੁਝ ਨਹੀਂ ਪਤਾ। ਅਸੀਂ ਤਾਂ ਆਰਾਮ, ਗੱਡੀ ਸਾਡੀ ਹੌਲੀ ਸੀਗੀ ਬਿਲਕੁਲ।
ਕਿੰਨੇ ਜਾਣੇ ਸੀਗੇ?
ਕਿੰਨੇ ਕੁ ਜਣੇ ਸੀ?
ਤਿੰਨ ਜਣੇ ਸੀਗੇ।
ਤੇ ਕੋਈ ਸੱਟ ਫੇਟ?
ਸੱਟ ਸੁੱਟ ਕੋਈ ਨਹੀਂ ਲੱਗੀ ਹੈਗੀ ਵੀਰੇ।
ਬਚਾਏ?
ਹਾਂਜੀ।
ਕਿਆ ਨਾਮ ਹੈ ਤੁਹਾਡਾ?
ਸੰਦੀਪ ਸਿੰਘ।
ਤੇ ਕਿਵੇਂ ਵਾਪਰਿਆ ਹਾਦਸਾ, ਕੀ ਹੈ?
ਤੇ ਮੈਂ ਕਹਿੰਦਾ ਜੀ ਉੱਧਰੋਂ ਆ ਰਿਹਾ ਸੀਗਾ ਮੋਟਰਸਾਈਕਲ ਤੇ, ਆਵਾਜ਼ ਹੀ ਆਈ ਹੈ ਜ਼ੋਰ ਨਾਲ, ਦੋ ਕਾਰਾਂ ਲੱਗੀਆਂ ਨੇ, ਪਹਿਲਾਂ ਬੱਸ, ਫਿਰ ਮਗਰ ਕਾਰ, ਇੱਕ ਮਗਰ ਹੋਰ ਲੱਗੇ ਬਾਈਕ ਇਹਦੇ। ਮੈਂ ਭੱਜ ਗਿਆ, ਸੜਕ ਪਾਰ ਕਰਦੇ ਆਇਆ, ਕੱਢਿਆ ਤਾਂ ਦੋ ਤਿੰਨ ਜਣਿਆਂ ਨੂੰ ਹੋਰ ਆ ਗਏ ਬੰਦੇ ਸੀ, ਉਹਦੇ ਵਿੱਚੋਂ ਬੰਦਾ ਕੱਢਿਆ ਬਹੁਤ ਮੁਸ਼ਕਲ ਨਾਲ ਕੱਢਤਾ, ਲੇਕਿਨ ਥੋੜ੍ਹਾ ਜਿਹਾ ਇੰਜਣ ਹੋਇਆ ਹੋਇਆ ਜ਼ਖਮੀ।
ਕਿੰਨੇ ਕੁ ਜਣੇ ਨੂੰ ਸੱਟਾਂ ਲੱਗੀਆਂ?
ਹਾਲ ਦੀ ਤੱਕ ਇੱਕ ਹੀ ਆਈ।
ਤੇ ਕਿੰਨੀਆਂ ਗੱਡੀਆਂ ਵੱਜੀਆਂ ਨੇ?
ਗੱਡੀਆਂ ਤਿੰਨ ਚਾਰ ਲੱਗੀਆਂ ਨੇ।
ਕਾਰਨ ਕੀ ਲੱਗਦਾ ਤੁਹਾਨੂੰ ਹਾਦਸੇ ਦਾ?
ਕਾਰਨ ਤਾਂ ਧੁੰਦ ਦਾ ਹੀ ਹੈ, ਧੁੰਦ ਜ਼ਿਆਦਾ ਪਈ ਹੋਈ ਹੈ।
ਸਰ, ਮੌਕੇ ਤੇ ਪਹੁੰਚ ਗਏ?
ਹਾਂਜੀ, ਪੁਲਿਸ ਵਾਲੇ ਪਹੁੰਚ ਗਏ ਸੀਗੇ।
ये हम तो सोए हुए थे जी, हमें नहीं।
अच्छा, कहाँ से कहाँ जा रहे थे?
गोंडा।
ये कहाँ पर है गोंडा?
गोंडा यूपी में है सर।
अच्छा, जलंधर जा रहे थे?
नहीं।
हाँ।
लुधियाना।
लुधियाना जा रहे थे। तो एक ही परिवार है या अलग अलग है सारे?
नहीं, तो परिवार अपने हैं सब, सब अलग अलग हैं।
आगे एक ट्रक जा रहा था, वो उसने ब्रेक मार दिया और ये पीछे से लग गई।
अच्छा, कितने बंदे सवार होंगे बस में लगभग?
इसमें सवार होंगे 60-65 बंदे होंगे, 50-60 बंदे होंगे।
50-60 बंदे होंगे। बच्चे भी हैं?
हाँ, बच्चे भी हैं। हाँ, सब ठीक है, 2-3 लोग ज़्यादा चोट लग गई और ठीक है सर।
उनको हॉस्पिटल लेके गए?
हाँ, हॉस्पिटल गए।
लुधियाना जा रही हूँ।
कहाँ से आ रहे थे?
आर नगर से लुधियाना आ रही थी।
अच्छा, कोई शादी का प्रोग्राम था या वैसे ही जा रहे थे?
नहीं, हम लुधियाना आ रहे थे।
तो कैसे हुआ हादसा, कुछ पता है?
अभी हम नहीं जानते, हम बीच में बैठे थे, इसको हमें नहीं पता।
अच्छा, चोट लगी है आपको भी?
जी।
ਅੱਜ ਸਵੇਰ ਧੁੰਦ ਦੇ ਹੋਣ ਦੇ ਕਾਰਨ ਤੇ ਆਪਣੇ ਰੋਡ ਦੇ ਉੱਪਰ, ਹਾਈਵੇ ਰੋਡ ਦੇ ਉੱਪਰ ਤਿੰਨ ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਹੈਗਾ ਤੇ ਜਿਨ੍ਹਾਂ ਚੋਂ ਤਿੰਨ ਕੁ ਬੰਦਿਆਂ ਦੇ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ ਹੈਗਾ ਤੇ ਜਿਹੜੇ ਗੱਡੀਆਂ ਨੂੰ ਸਾਈਡ ਤੇ ਕਰਾ ਕੇ ਜਿਹੜੀ ਟ੍ਰੈਫਿਕ ਹੈਗੀ ਉਹ ਹੁਣ ਚੱਲ ਰਹੀ ਹੈ ਤੇ ਹੁਣ ਜਿਹੜਾ ਧੁੰਦ ਦੇ ਜ਼ਿਆਦਾ ਹੋਣ ਕਰਕੇ ਇਹ ਹਾਦਸਾ ਹੋਇਆ।
ਤੇ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹ ਜੀ?
ਆਮ ਪਬਲਿਕ ਨੂੰ ਅਸੀਂ ਸਰ ਡਿਵਾਈਸ਼ਨਾਂ ਲਾਈਆਂ ਹੋਈਆਂ ਨੇ ਤੇ ਉਹ ਆਪਣੇ ਜਿਹੜੇ ਸਾਡੇ ਟ੍ਰੈਫਿਕ ਦੇ ਹੈਗੇ ਆ, ਉਹ ਸੁਚੇਤ ਕਰੂਗੇ ਵੀ ਸਾਰੇ ਜਿਹੜੇ ਟ੍ਰੈਫਿਕ ਹੈਗੀ ਆ ਉਹ ਚਾਲੂ ਰੱਖਾਂਗੇ, ਮਤਲਬ ਕਿ ਜਲਦੀ ਜਲਦੀ ਜਿੱਥੇ ਜਿੱਥੇ ਵੀ ਜਿਹਨੇ ਜਿਹਨੇ ਪਹੁੰਚਣਾ ਆਪਣੇ ਸਮੇਂ ਸਿਰ ਟਾਈਮ ਨਾਲ ਪਹੁੰਚ ਜਾਣਗੇ।
ਕੋਈ ਇੰਜਰਡ ਦਾ ਪਤਾ ਲੱਗਿਆ, ਕਿੰਨੇ ਕੁ ਬੰਦੇ ਇੰਜਰਡ?
ਤਿੰਨ ਬੰਦੇ ਇੰਜਰਡ ਹੋਏ ਨੇ, ਉਹ ਸਿਵਲ ਹਸਪਤਾਲ ਆਪਣੇ ਦਾਖਲ ਕਰਾਤੇ ਸਰ।